ਹਰੀ ਦੁਨੀਆਗੇ ਸਰਬੱਤ ਦੇ ਭਲੇ ਦਾ ਨਾਰਾ ਲਗਾਉਣ ਵਾਲੇ ਪੰਜਾਬੀਆਂ ਨੂੰ ਪੰਜਾਬ ਨੂੰ ਮੈਨੂੰ ਲੱਗਦਾ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ ਪਿਛਲੇ ਕੁ ਹਫ਼ਤੇ ਆ ਤੋਂ ਆਪਾਂ ਵੇਖ ਰਹੇ ਆ ਪੰਜਾਬ ਦੇ ਕਈ ਸਾਰੇ ਜ਼ਿਲ੍ਹੇ ਹਜ਼ਾਰਾਂ ਪਿੰਡ ਲੱਖਾਂ ਪਸ਼ੂ ਬੇਸਾਬ ਪਰਿਵਾਰ ਤੇ ਹਜ਼ਾਰਾਂ ਹਜ਼ਾਰਾਂ ਹਜ਼ਾਰ ਕਿੱਲੇ ਫਸਲ ਇਸ ਆਫਤਾਦ ਦੀ ਚਪੇਟ ਵਿੱਚ ਆਈ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਰੇ ਮਿਨਿਸਟਰ ਸਾਹਿਬਾਨ ਨੇਬਲੇ ਸਾਹਿਬਾਨ ਬਹੁਤ ਸਾਰੀ ਐਨ ਜੀਓਸ ਤੇ ਬਹੁਤ ਸਾਰੇ ਲੋਕ ਜੋ ਬਾਦਲੇ ਬੋਲ ਕੇ ਬੈਠੇ ਰਹੇ ਪੰਜਾਬ ਦੇ ਨਾਲ ਇਸ ਆਫਤਾਦ ਨਾਲ ਲੜਨ ਵਿੱਚ ਡਟ ਕੇ ਮਦਦ ਕਰ ਰਹੇ ਨੇ ਪੰਜਾਬੀਆਂ ਦੇ ਸੁਭਾਅ ਚ ਇਹ ਮਦਦ ਨਹੀਂ ਮੰਗਦੇ ਪਰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਉਹ ਸਾਰੇ ਲੋਕ ਜੋ ਇਨਸਾਨੀयत ਪਸੰਦ ਨੇ ਜਿੱਦਾਂ ਸੋਰਾ ਭਾਈ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਲੋਕ ਹਮੇਸ਼ਾ ਕਿਤੇ ਵੀ ਕੋਈ ਆਫਤ ਆਈ ਹੈ ਹਮੇਸ਼ਾ ਸਭ ਤੋਂ ਪਹਿਲੇ ਮਦਦ ਕਰਨ ਵਾਲੇ ਲੋਕਾਂ ਵਿੱਚ ਨੇ ਇਸ ਟਾਈਮ ਸਾਡੇ ਸਭ ਦੀ ਜ਼ਿੰਮੇਵਾਰੀ ਵੱਧਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੇ ਹੋਈਏ ਜਿਸ ਤਰੀਕੇ ਵੀ ਤੁਸੀਂ ਮਦਦ ਕਰ ਸਕੋ ਕਿਉਂਕਿ ਬੇਸਾਬ ਲੋਕ ਮਦਦ ਕਰ ਰਹੇ ਨੇ ਮੈਨੂੰ ਲੱਗਦਾ ਰਾਸ਼ਨ ਦੀ ਇੰਨੀ ਲੋੜ ਨਹੀਂ ਹੈ ਜਿਨੀਰੋਂ ਬਾਕੀ ਚੀਜ਼ਾਂ ਦੀ ਹੈ ਮੈਂ ਕੁਝ ਉੱਤੇ ਲੋਕਾਂ ਨਾਲ ਗੱਲ ਕੀਤੀ ਜਿਹੜਾ ਨੇ ਦੱਸਿਆ ਕਿ ਮੱਛਰਦਾਨੀਆਂ, ਟਰਪਾਲਾ, ਦਵਾਈਆਂ, ਬੱਚਿਆਂ ਦੇ ਕੱਪੜੇ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਜਦੋਂ ਇਹ ਹੜ੍ਹ ਚਲਾ ਜਾਏਗਾ ਤੇ ਉਹ ਸਾਰੇ ਪਰਿਵਾਰਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ ਜਿਹੜਾ ਦੇ ਪਾਣੀ ਨਿਕਲਣ ਤੋਂ ਬਾਅਦ ਬਕਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਹੋਣਗੇ, ਉਹਨਾਂ ਦੇ ਪਸ਼ੂ ਡੰਗਰ ਹੜ੍ਹ ਵਿੱਚ ਰੁੜ ਗਏ ਹੋਣਗੇ, ਉਹ ਸਭ ਦੀ ਰੀਹੈਬਿਲਿਟੇਸ਼ਨ ਵਿੱਚ ਮਦਦ ਦਾ ਕੰਮ ਕੀਤਾ ਜਾਏਗਾ। ਇਹ ਪ੍ਰੋਸੈਸ ਲੰਮਾ ਚੱਲੇਗਾ। ਲੱਗਦਾ ਹੈ ਕਈ ਹਫ਼ਤੇ ਇਹ ਪ੍ਰੋਸੈਸ ਚੱਲੇਗਾ। ਤੇ ਆਮ ਆਦੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿੰਨੇ ਵੀ ਪੂਰੇ ਦੇਸ਼ ਵਿੱਚ ਆਮ ਆਦੀ ਪਾਰਟੀ ਦੇ ਆਫਿਸਿਸ ਨੇ ਭਾਵੇਂ ਉਹ ਮੇਰੇ ਦੇ ਆਫਿਸਿਸ ਨੇ ਭਾਵੇਂ ਉਹ ਕੌਸਰ ਦੇ ਆਫਿਸਿਸ ਨੇ ਭਾਵੇਂ ਕਿਸੇ ਵੀ ਤਰੀਕੇ ਦਾ ਉੱਥੇ ਵਿਧਾਨ ਸਭਾ ਦਾ ਆਫਿਸ ਹੈ ਹਰ ਆਮ ਆਦੀ ਪਾਰਟੀ ਦੇ ਦਫ਼ਤਰ ਵਿੱਚ ਪੰਜਾਬ ਦੇ ਇਸ ਹਰ ਵਿੱਚ ਰਾਹਤ ਬਚਾਅ ਕਾਰਿਆ ਦਾ ਕੈਂਪੇਨ ਉੱਤੇ ਚਲਾਇਆ ਜਾਏਗਾ ਜਿਸ ਤਰੀਕੇ ਵੀ ਤੁਸੀਂ ਇਸ ਕੈਂਪੇਨ ਨਾਲ ਜੁੜ ਸਕਦੇ ਹੋ ਇਸ ਕੈਂਪੇਨ ਨਾਲ ਜੁੜੋ ਤੇ ਪੰਜਾਬ ਨੂੰ ਇਸ ਆਪਤਾ ਵਿੱਚੋਂ ਬਾਹਰ ਕੱਢਣ ਲਈ ਪੰਜਾਬ ਦੇ ਨਾਲ ਖੜੋ ਬਹੁਤ ਬਹੁਤ ਧੰਨਵਾਦ